P S TET E T T B Ed Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਪੀ ਐੱਸ ਟੈੱਟ ਦੇ ਪੇਪਰ ਰਿਲੇਟਡ ਜਾਂ ਟੀਚਿੰਗ ਵਿੰਗ ਦੀ ਕੋਈ ਵੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ-ਸਮੇਂ ਤੇ ਜਿਹੜੀ ਹੈ ਉਹ ਮਿਲਦੀ ਰਹੇ। ਉਹਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਬੈਲ ਆਈਕਨ ਪ੍ਰੈਸ ਕਰਕੇ ਰੱਖੋ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਜਿਹੜੀ ਹੈ ਉਹ ਸਮੇਂ ਤੋਂ ਸਮੇਂ ਪਹੁੰਚਦੀ ਰਹੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਰਹਿਣ ਵਾਲੀ ਹੈ। ਖਾਸ ਕਿਉਂ ਰਹਿਣ ਵਾਲੀ ਹੈ? ਕਿਉਂਕਿ ਬਹੁਤ ਸਮਾਂ ਹੋ ਗਿਆ ਜਿਹੜਾ ਵੇਟ ਕਰਦੇ, ਕਿਉਂਕਿ ਕਾਫੀ ਸਮਾਂ ਤੁਹਾਨੂੰ ਵੀ ਹੋ ਗਿਆ ਇਸ ਚੀਜ਼ ਦੀ ਵੇਟ ਕਰਦੇ ਔਰ ਸਾਨੂੰ ਵੀ ਦੱਸਦੇ ਕਿ ਜਿਹੜਾ ਪੀ ਐੱਸ ਟੈੱਟ ਦਾ ਪੇਪਰ ਹੈ ਉਹ ਕਦੋਂ ਹੋ ਰਿਹਾ। ਤਾਂ ਪਿੱਛੇ ਮੀਟਿੰਗ ਵੀ ਕੀਤੀ, ਮੀਟਿੰਗ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਿਆ ਕਿ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ ਹੈ, ਮੀਟਿੰਗ ਦੇ ਵਿੱਚ ਸਿੱਖਿਆ ਮੰਤਰੀ ਸਾਹਿਬ ਨੇ ਕੀ ਬਿਆਨ ਦਿੱਤਾ ਹੈ, ਕੀ ਉਹਨਾਂ ਨੇ ਕਿਹਾ, ਉਹ ਤੁਹਾਨੂੰ ਸਾਰੀ ਗੱਲਬਾਤ ਦੱਸੀ ਹੈ। ਉਸ ਤੋਂ ਬਾਅਦ ਅਸੀਂ ਅਗਲੇ ਐਕਸ਼ਨ ਦੀ ਜਿਹੜੀ ਹੈ ਤਿਆਰੀ ਯੂਨੀਅਨ ਵੱਲੋਂ ਕੀਤੀ ਹੈ, ਕਿਉਂਕਿ ਅਸੀਂ ਇੱਕ ਕਮੇਟੀ ਬਣਾਈ ਸੀ ਸਾਰੇ ਟੀਚਰਾਂ ਨੂੰ ਇਕੱਠਾ ਕਰਕੇ, ਔਰ ਸਾਨੂੰ ਜੋ ਕਮੇਟੀ ਦੇ ਵਿੱਚ ਬੈਸਟ ਲੱਗਿਆ ਉਹ ਜਿਹੜਾ ਹੈ ਇੰਪਲੀਮੈਂਟ ਕਰ ਰਹੇ ਹਾਂ। ਤਾਂ ਅੱਜ ਵੀ ਕੁਛ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਰਿਆਂ ਦੇ ਲਈ। ਤਾਂ ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਸਾਰੇ ਵੱਧ ਤੋਂ ਵੱਧ ਸ਼ੇਅਰ ਕਰਿਓ। ਜੋ ਤੁਹਾਡਾ ਬੇਸਿਕ ਡਿਮਾਂਡ ਹੈ, ਬੇਸਿਕ ਜਿਹੜੇ ਜਿਹੜਾ ਕੰਮ ਹੈ, ਸਭ ਤੋਂ ਪਹਿਲਾਂ ਉਹ ਹੈ। ਸਾਰੇ ਇਸ ਨੂੰ ਆਪਦੇ WhatsApp status ਦੇ ਉੱਪਰ ਇਸ ਲਿੰਕ ਨੂੰ ਸਟੇਟਸ ਦੇ ਉੱਪਰ ਲਾਣਗੇ ਔਰ ਜਿੰਨਾ ਤੋਂ ਜਿੰਨਾ ਵੀ ਸ਼ੇਅਰ ਕਰ ਸਕਦੇ ਹੋ ਕਰਿਓ। ਔਰ ਜਿਹੜੇ ਪੀ ਐੱਸ ਟੈੱਟ ਦੀ ਵੇਟ 'ਚ ਨੇ, ਪੀ ਐੱਸ ਟੈੱਟ ਐਸਪੀਰੈਂਟ ਨੇ, ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦਾ ਪੇਪਰ ਦੇਣਾ ਚਾਹੁੰਦੇ ਨੇ, ਉਹਨਾਂ ਸਾਰਿਆਂ ਦੇ ਲਈ ਵੱਡੀ ਅਪਡੇਟ ਹੈ। ਉਹ ਤੁਹਾਨੂੰ ਹੁਣ ਅੱਗੇ ਵੀਡੀਓ ਦੇ ਵਿੱਚ ਅੱਗੇ ਪਤਾ ਲੱਗ ਜੂਗਾ ਕੀ ਹੈ, ਕਿਉਂਕਿ ਅਸੀਂ ਇੱਕ ਬਹੁਤ ਵੱਡਾ ਐਕਸ਼ਨ ਲੈਣ ਜਾ ਰਹੇ ਹਾਂ। ਕਿਉਂਕਿ ਆਪਣਾ ਪੇਪਰ ਤੁਹਾਨੂੰ ਅਸੀਂ ਪਿੱਛੇ ਮੀਟਿੰਗ ਦੇ ਵਿੱਚ ਦੱਸਿਆ ਸੀ, ਇਕੱਤੀ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਮਾਸਟਰ ਕੈਡਰ ਦੀਆਂ ਪੋਸਟਾਂ ਸਰਕਾਰ ਦੇਣ ਦੀ ਤਿਆਰੀ ਵਿੱਚ ਹੋ ਚੁੱਕੀ ਹੈ, ਜਿਹੜਾ ਪ੍ਰੋਸੈਸ ਆ ਸਟਾਰਟ ਕਰ ਚੁੱਕੇ ਨੇ, ਜਨਵਰੀ ਜਾਂ ਫਰਵਰੀ ਦੇ ਵਿੱਚ ਨੋਟੀਫਿਕੇਸ਼ਨ ਆ ਜਾਊਗਾ। ਉਸ ਤੋਂ ਪਹਿਲਾਂ ਜਿਹੜਾ ਹੈ ਆਪਾਂ ਨੂੰ ਪੀ ਐੱਸ ਟੈੱਟ ਦਾ ਪੇਪਰ ਚਾਹੀਦਾ। ਤਾਂ ਪੀ ਐੱਸ ਟੈੱਟ ਦਾ ਪੇਪਰ, ਕਿਉਂਕਿ ਜੇ ਪੋਸਟਾਂ ਆ ਜਾਂਦੀਆਂ ਨੇ ਔਰ ਜਿਹੜੇ ਮਾਸਟਰ ਕੈਡਰ ਵਾਲੇ ਨੇ, ਯਾਨੀ ਕਿ ਬੀਐਡ ਪਾਸ ਨੇ, ਪੀ ਐੱਸ ਟੈੱਟ ਕੁਆਲੀਫਾਈਡ ਨਹੀਂ ਹੈਗੇ, ਉਹਨਾਂ ਲਈ ਬਹੁਤ ਵੱਡਾ ਇਹ ਜਿਹੜਾ ਚੀਜ਼ ਰਹੂਗੀ। ਕਿਉਂਕਿ ਜੇ ਪੋਸਟਾਂ ਆ ਗਈਆਂ ਔਰ ਪੀ ਐੱਸ ਟੈੱਟ ਨਾ ਆਇਆ ਤਾਂ ਤੁਸੀਂ ਤਿੰਨ ਘੱਟੋ ਘੱਟ ਪੰਜ ਸਾਲ ਘੱਟੋ ਘੱਟ ਪੰਜ ਸਾਲ ਪੋਸਟਾਂ ਦੁਬਾਰਾ ਨਹੀਂ ਆਉਣੀਆਂ, ਕਿਉਂਕਿ ਪੰਜ ਛੇ ਸਾਲ ਬਾਅਦ ਪਹਿਲਾਂ ਹੀ ਪੋਸਟਾਂ ਆ ਰਹੀਆਂ ਨੇ। ਤਾਂ ਅੱਗੇ ਜਿਵੇਂ ਜਿਵੇਂ ਰਿਟਾਇਰਮੈਂਟ ਹੋਊਗੀ, ਫਿਰ ਜਾ ਕੇ ਅੱਗੇ ਪੰਜ ਛੇ ਸਾਲ ਬਾਅਦ ਆਪਾਂ ਜਿਹੜਾ ਮੰਨੀਏ ਕਿ ਪੋਸਟਾਂ ਆਉਣਗੀਆਂ।
ਤਾਂ ਇਸ ਕਰਕੇ ਗੋਲਡਨ ਚਾਂਸ ਹੈ, ਜੇ ਆਪਣੇ ਕੋਲ ਇਹ ਆਪਾਂ ਗਵਾਤਾ ਤਾਂ ਕਦੇ ਹੱਥ ਨਹੀਂ ਆਉਣਾ, ਠੀਕ ਹੈ। ਜਿਹੜੇ ਪੀ ਐੱਸ ਟੈੱਟ ਦੀ ਵੇਟ 'ਚ ਨੇ, ਨੀਚੇ ਤੁਸੀਂ ਇੱਕ ਨੀਚੇ ਚੈਟ ਬਾਕਸ 'ਤੇ ਜਾਓਗੇ, ਚੈਟ ਬਾਕਸ ਦੇ ਵਿੱਚ ਤੁਹਾਨੂੰ ਇੱਕ ਲਿੰਕ ਪਿੰਨ ਕੀਤਾ ਗਿਆ WhatsApp group ਦਾ। ਇਸ ਲਿੰਕ ਨੂੰ ਸਾਰੇ ਜਣੇ ਜੁਆਇਨ ਕਰ ਲਓ, ਠੀਕ ਹੈ। ਇਸ ਦੇ ਵਿੱਚ ਜਿਹੜਾ ਇੱਕ ਵੱਡਾ ਐਕਸ਼ਨ ਲੈਣ ਜਾ ਰਹੇ ਹਾਂ ਕੋਰਟ ਕੇਸ ਦਾ। ਕੋਰਟ ਕੇਸ ਲਾਣਾ ਕਿਉਂ ਜ਼ਰੂਰੀ ਹੈ? ਕਿਉਂਕਿ ਮੀਟਿੰਗ ਦੇ ਵਿੱਚ ਉਹਨਾਂ ਨੇ ਇਹ ਕਹਿਤਾ ਕਿ ਅਸੀਂ ਪੋਸਟਾਂ ਦੇਣ ਦੀ ਤਿਆਰੀ ਵਿੱਚ ਹਾਂ, ਠੀਕ ਹੈ, ਮਾਸਟਰ ਕੈਡਰ ਦੀ ਪੋਸਟਾਂ ਦੇਣ ਲੱਗੇ ਹਾਂ। ਜੇ ਮਾਸਟਰ ਕੈਡਰ ਦੀ ਪੋਸਟਾਂ ਆ ਗਈਆਂ ਤਾਂ ਜਿਹੜੇ ਬੀਐਡ ਵਾਲੇ ਨੇ ਉਹ ਆਪਦੀ ਜਿਹੜਾ ਫਿਊਚਰ ਹੈ ਉਸ ਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਦੇ ਹੱਥ 'ਚੋਂ ਚਲਾ ਜਾਊਗਾ, ਜਿਹੜੀ ਚੀਜ਼ ਉਹ ਸੋਚ ਕੇ ਪੀ ਐੱਸ ਟੈੱਟ ਦੀ ਤਿਆਰੀ ਕਰ ਰਹੇ ਨੇ, ਹੈ ਨਾ। ਬਾਅਦ ਦੇ ਵਿੱਚ ਪੀ ਐੱਸ ਟੈੱਟ ਕੁਆਲੀਫਾਈਡ ਕਰਨ ਦਾ ਵੀ ਕੋਈ ਫਾਇਦਾ ਨਹੀਂ, ਜਦੋਂ ਪੰਜ ਛੇ ਸਾਲ ਪੇਪਰ ਹੀ ਨਹੀਂ ਹੋਣਾ, ਕੈਡਰ ਹੀ ਨਹੀਂ ਹੋਣਾ, ਤਾਂ ਸਾਨੂੰ ਮਤਲਬ ਉਹਦਾ ਫਾਇਦਾ ਕੀ ਹੈ? ਇਸ ਕਰਕੇ ਤੁਹਾਡੇ ਲਈ ਯੂਨੀਅਨ ਐਫਰਟਸ ਕਰ ਰਹੀ ਹੈ। ਅਸੀਂ ਬੜੀ ਕਲੈਰਿਟੀ ਦੇ ਨਾਲ ਇਹ ਚੀਜ਼ ਕਹੀ ਸੀ ਕਿ ਸਾਰੇ ਜਣੇ ਯੂਨੀਅਨ ਦਾ ਸਹਿਯੋਗ ਦਿਓ, ਯੂਨੀਅਨ ਤੁਹਾਡੇ ਨਾਲ ਖੜੀ ਹੈ, ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਪਹਿਲਾ ਸਟੈਪ ਤੁਹਾਡਾ ਇਹ, ਤੁਸੀਂ WhatsApp group ਨੂੰ ਜੁਆਇਨ ਕਰੋ। ਜਦੋਂ ਤੁਸੀਂ WhatsApp group ਨੂੰ ਜੁਆਇਨ ਕਰ ਲਓਗੇ, ਇਸ ਦੇ ਵਿੱਚ ਤੁਹਾਨੂੰ ਸਾਰਾ ਜਿਹੜਾ ਹੈ ਸਮਝਾਇਆ ਜਾਊਗਾ ਕਿਹੜਾ ਕੰਮ ਕਿਵੇਂ, ਕਿਹਦੇ ਥਰੂ ਕਿਵੇਂ, ਕੀ ਚੀਜ਼ ਚੱਲ ਰਹੀ ਹੈ। ਕਿਉਂਕਿ ਪਹਿਲਾਂ ਜਦੋਂ ਪੀ ਐੱਸ ਟੈੱਟ ਦੋ ਹਜ਼ਾਰ ਚੌਵੀ ਦਾ ਕੇਸ ਲੱਗਿਆ ਸੀ, ਉਹ ਵੀ ਅਸੀਂ ਰਨ ਕੀਤਾ ਸੀ, ਜਿਹੜਾ ਅਸੀਂ ਕੇਸ ਲਗਾਇਆ ਸੀ, ਸਾਰਾ ਕੇਸ ਦੀ ਜਿਹੜਾ ਜਿੰਨਾ ਵੀ ਸਿਸਟਮ ਸੀਗਾ ਸਾਰਾ ਮੈਂ ਖੁਦ ਦੇਖਿਆ। ਚਾਰ ਹੀਅਰਿੰਗਸ ਦੇ ਵਿੱਚ ਮੈਂ ਖੁਦ ਗਿਆ, ਚੌਥੀ ਤਰੀਕ ਦੇ ਵਿੱਚ ਬੱਚਿਆਂ ਨੂੰ ਨੰਬਰ ਦਵਾ ਕੇ, ਠੀਕ ਹੈ। ਤਾਂ ਬੱਚਿਆਂ ਜਿਹੜੇ ਬੱਚੇ ਕਿੰਨੇ ਕੁਆਲੀਫਾਈਡ ਕਰ ਗਏ ਬੱਚੇ ਜਿਹੜਾ ਯੂਨੀਅਨ ਦੀ ਬਦੌਲਤ। ਅੱਜ ਵੀ ਯੂਨੀਅਨ ਤੁਹਾਡੇ ਲਈ ਖੜੀ ਐਫਰਟਸ ਕਰ ਰਹੀ ਹੈ। ਜਿਹੜੇ ਬੀਐਡ ਵਾਲੇ ਨੇ, ਬੀਐਡ ਕਰ ਰਹੇ ਨੇ, ਅਪੀਅਰਿੰਗ ਨੇ, ਪਾਸ ਕਰ ਚੁੱਕੇ ਨੇ, ਉਹ ਉਹਨਾਂ ਸਾਰਿਆਂ ਦੇ ਲਈ ਇਹ ਵੀਡੀਓ ਹੈ, ਠੀਕ ਹੈ। ਇਸ ਨੂੰ ਬਹੁਤ ਬਹੁਤ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ। ਔਰ ਜਿਹੜਾ WhatsApp group ਦਾ ਜੁਆਇਨ, ਜੇਕਰ ਕਿਸੇ ਤੱਕ ਇਹ ਵੀਡੀਓ ਨਹੀਂ ਵੀ ਪਹੁੰਚੀ, ਉਹਨਾਂ ਨੂੰ WhatsApp group ਦਾ ਇੱਥੋਂ ਪਿੰਨ ਕਾਪੀ ਕਰਕੇ ਲਿੰਕ ਉਹਨਾਂ ਨੂੰ ਭੇਜ ਦਿਓ ਕਿ ਤੁਸੀਂ ਇਹ ਲਿੰਕ ਨੂੰ ਜੁਆਇਨ ਕਰ ਲਓ। ਸਾਰੇ ਜਣੇ ਉਹਨੂੰ ਜੁਆਇਨ ਕਰਾਓ। ਜਿਹੜੇ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦੀ ਵੇਟ 'ਚ ਨੇ, ਜਿਹੜੇ ਪਾਸ ਨੇ ਉਹ ਨਾ ਜੁਆਇਨ ਕਰਿਓ। ਜਿਹੜੇ ਪੀ ਐੱਸ ਟੈੱਟ ਦੇਣਾ ਚਾਹੁੰਦੇ ਨੇ, ਪੀ ਐੱਸ ਟੈੱਟ ਨਹੀਂ ਕੁਆਲੀਫਾਈਡ ਹੈਗਾ, ਉਹ ਸਿਰਫ ਇਸ ਵੀਡੀਓ ਇਸ ਗਰੁੱਪ ਦੇ ਵਿੱਚ ਨੂੰ ਜੁਆਇਨ ਕਰਨਗੇ, ਠੀਕ ਹੈ। ਤਾਂ ਇਸ ਤੋਂ ਬਾਅਦ ਨਾਲ ਹੀ ਐਕਸ਼ਨ ਲੈਣ ਜਾ ਰਹੀ ਹੈ ਯੂਨੀਅਨ। ਉਹ ਕਿਹੜਾ ਐਕਸ਼ਨ ਹੈ ਉਹ ਵੀ ਤੁਸੀਂ ਦੇਖੋ। ਇਸ ਤੋਂ ਬਾਅਦ ਅਸੀਂ ਧਰਨਾ ਰੱਖਿਆ ਪੀ ਐੱਸ ਟੈੱਟ ਯੂਨੀਅਨ ਵੱਲੋਂ, ਕਿਉਂਕਿ ਦੋਨੋਂ ਚੀਜ਼ ਇਕੁਅਲੀ ਚੱਲਣਗੀਆਂ, ਫਿਰ ਜਾ ਕੇ ਜਿਹੜਾ ਹੈ ਜਿਹੜਾ ਨੋਟੀਫਿਕੇਸ਼ਨ ਆਊਗਾ, ਠੀਕ ਹੈ। ਗਿਆਰਾਂ ਨਵੰਬਰ ਨੂੰ ਸੰਗਰੂਰ ਦੇ ਵਿੱਚ ਜਿਹੜਾ ਹੈ ਆਪਾਂ ਧਰਨਾ ਲਾਉਣ ਜਾ ਜਾ ਰਹੇ ਹਾਂ, ਠੀਕ ਹੈ। ਤੁਸੀਂ ਦੇਖ ਲਿਓ, ਸਮਾਂ ਗਿਆਰਾਂ ਵਜੇ ਹੈ, ਠੀਕ ਹੈ। ਨਾਲ ਦੇ ਨਾਲ ਜਿਹੜਾ ਹੈ ਇਹ ਆਪਾਂ ਨੂੰ ਦੋ ਕੰਮ ਕਰਨੇ ਪੈਣਗੇ ਜੇ ਤੁਹਾਨੂੰ ਨੋਟੀਫਿਕੇਸ਼ਨ ਚਾਹੀਦਾ। ਜੇ ਤੁਸੀਂ ਮਾਰਚ ਦੇ ਵਿੱਚ ਪੇਪਰ ਦੇਣਾ ਹੈ ਪੀ ਐੱਸ ਟੈੱਟ ਦਾ, ਠੀਕ ਹੈ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਸਪਸ਼ਟ ਦੱਸ ਰਿਹਾ, ਦਸੰਬਰ ਦੇ ਵਿੱਚ ਪੇਪਰ ਨਹੀਂ ਹੋਣਾ।
ਠੀਕ ਹੈ, ਨਾ ਹੀ ਜਨਵਰੀ ਦੇ ਵਿੱਚ ਹੋਣਾ। ਦਸੰਬਰ ਦੇ ਵਿੱਚ ਨੋਟੀਫਿਕੇਸ਼ਨ ਵੀ ਨਹੀਂ ਆ ਰਿਹਾ, ਜਨਵਰੀ ਦੇ ਵਿੱਚ ਵੀ ਨਹੀਂ ਆ ਰਿਹਾ, ਫਰਵਰੀ ਦੇ ਵਿੱਚ ਜਾ ਕੇ ਨੋਟੀਫਿਕੇਸ਼ਨ ਆਊਗਾ ਜੇ ਆਪਾਂ ਇਹ ਕੰਮ ਕਰਾਂਗੇ, ਠੀਕ ਹੈ, ਫਿਰ ਆਊਗਾ, ਨਹੀਂ ਤਾਂ ਨਹੀਂ ਆਉਣਾ, ਠੀਕ ਹੈ। ਤਾਂ ਜੇ ਤੁਸੀਂ ਚਾਹੁੰਦੇ ਹੋ ਕਿ ਪੇਪਰ ਦਿਓ ਮਾਸਟਰ ਕੈਡਰ ਤੋਂ ਪਹਿਲਾਂ, ਤਾਂ ਸਾਰੇ ਜਣੇ ਯੂਨੀਅਨ ਦਾ ਸਹਿਯੋਗ ਕਰੋ। ਤੁਹਾਡੇ ਫਾਇਦੇ ਦੇ ਲਈ ਯੂਨੀਅਨ ਅੱਗੇ ਆਈ ਹੈ, ਇੱਕ ਵਾਰ ਫਿਰ ਤੋਂ ਕੰਮ ਕਰ ਰਹੀ ਹੈ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਪੀ ਐੱਸ ਟੈੱਟ ਦੋ ਹਜ਼ਾਰ ਚੌਵੀ ਦਾ ਕੇਸ ਸਿਰੇ ਲਾ ਕੇ ਅੱਜ ਤੁਹਾਡੇ ਲਈ ਫਿਰ ਖੜਾ ਮੈਂ। ਤਾਂ ਜੇ ਤੁਸੀਂ ਸਾਰੇ ਜਣੇ ਚਾਹੁੰਦੇ ਹੋ ਕਿ ਤੁਸੀਂ ਪੀ ਐਸ ਇਹਦੀਆਂ ਪੋਸਟਾਂ ਦੇ ਵਿੱਚ ਸ਼ਾਮਲ ਹੋਣਾ, ਪੀ ਐੱਸ ਟੈੱਟ ਦਾ ਪੇਪਰ ਦੇ ਕੇ ਕਲੀਅਰ ਕਰਕੇ, ਤਾਂ ਸਾਰੇ ਜਣੇ ਇਸ WhatsApp group ਨੂੰ ਜੁਆਇਨ ਕਰੋ, ਸ਼ੇਅਰ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ WhatsApp status ਦੇ ਉੱਪਰ ਇਸ ਲਿੰਕ ਨੂੰ ਲਗਾਓ, ਠੀਕ ਹੈ, ਜਿੰਨਾ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, ਜੋ ਆਪਾਂ ਪਟੀਸ਼ਨਰ ਬਣਾ ਕੇ ਕੇਸ ਲਗਾਈਏ। ਕਿਉਂਕਿ ਜੇ ਆਪਾਂ ਇਹ ਚੀਜ਼ਾਂ ਦੇ ਵਿੱਚ ਅੱਜ ਤੁਸੀਂ ਇਹ ਚੀਜ਼ ਨੂੰ ਸੋਚ ਲਓ ਕਿ ਨਹੀਂ ਕੋਈ ਦਿੱਕਤ ਨਹੀਂ, ਮੈਂ ਚਾਰਜ ਪੇ ਨਹੀਂ ਕਰਨੇ ਜਾਂ ਮੈਂ ਨਹੀਂ ਚਾਹੁੰਦਾ ਕੇਸ ਲਾਣਾ ਜਾਂ ਕੁਛ ਵੀ ਹੈ, ਇੱਕ ਵਾਰ ਦਾ ਲੰਘਿਆ ਸਮਾਂ ਦੁਬਾਰਾ ਹੱਥ ਨਹੀਂ ਆਉਂਦਾ, ਠੀਕ ਹੈ। ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਮੈਂ ਪਹਿਲਾਂ ਤੁਹਾਨੂੰ ਬੜਾ ਕਿਹਾ ਸੀ ਦਸੰਬਰ ਦੇ ਵਿੱਚ ਪੇਪਰ ਨਹੀਂ ਹੋਣਾ, ਬਹੁਤ ਬੱਚਿਆਂ ਨੇ ਇਸ ਨੂੰ ਲਾਈਟਲੀ ਲਿਆ, ਠੀਕ ਹੈ। ਤੇ ਇਸ ਕਰਕੇ ਜੇ ਅੱਜ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪੇਪਰ ਆਵੇ ਔਰ ਯੂਨੀਅਨ ਸਹਿਯੋਗ, ਯੂਨੀਅਨ ਦਾ ਤੁਸੀਂ ਜਿਹੜਾ ਹੈ ਹੈਲਪ ਲੈਣਾ ਚਾਹੁੰਦੇ ਹੋ, ਯੂਨੀਅਨ ਦੀ ਬਦੌਲਤ ਤੁਸੀਂ ਆਪਦਾ ਜਿਹੜਾ ਜੋ ਵੀ ਤੁਹਾਡੇ ਸੁਪਨੇ ਨੇ ਉਸ ਨੂੰ ਉਸ ਨੂੰ ਸਾਕਾਰ ਕਰਨਾ ਚਾਹੁੰਦੇ ਹੋ, ਤਾਂ ਇਸ ਕਰਕੇ ਤੁਹਾਨੂੰ ਯੂਨੀਅਨ ਦਾ ਸਾਥ ਦੇਣਾ ਪਊਗਾ। ਯੂਨੀਅਨ ਤੁਹਾਡੇ ਲਈ ਐਫਰਟਸ ਕਰ ਰਹੀ ਹੈ, ਇਹਦੇ ਵਿੱਚ ਸਾਡਾ ਕੋਈ ਸਾਡਾ ਕੋਈ ਬੈਨੀਫਿਟ ਨਹੀਂ ਹੈਗਾ। ਮੇਰੀ ਖੁਦ ਦੀ ਈਟੀਟੀ ਕੀਤੀ, ਸਾਡੀਆਂ ਪੋਸਟਾਂ ਹਜੇ ਸੱਤ ਅੱਠ ਮਹੀਨੇ ਲੱਗ ਜਾਣਗੇ, ਪਰ ਉਸ ਤੋਂ ਪਹਿਲਾਂ ਜਿਹੜਾ ਹੈ ਮਾਸਟਰ ਕੈਡਰ ਆਉਣਾ, ਬੀਐਡ ਵਾਲਿਆਂ ਦਾ ਜਿਹੜਾ ਹੈ ਕੈਡਰ ਆਉਣਾ, ਤਾਂ ਉਸ ਲਈ ਤੁਹਾਨੂੰ ਸਾਰਿਆਂ ਨੂੰ ਮੈਂ ਚਾਹੁੰਦਾ ਕਿ ਤੁਹਾਨੂੰ ਵੀ ਇੱਕ ਇਸ ਮੌਕੇ ਦੇ ਵਿੱਚ ਇਨਵੋਲਵ ਕਰਾਇਆ ਜਾਵੇ, ਤੁਹਾਨੂੰ ਸਾਰਿਆਂ ਨੂੰ ਇਸ ਪੋਸਟਾਂ ਦੇ ਵਿੱਚ ਸ਼ਾਮਲ ਕਰਾਇਆ ਜਾਵੇ। ਇਸ ਕਰਕੇ ਤੁਸੀਂ ਸਾਰੇ ਜਣੇ ਤੁਹਾਡੇ ਫਾਇਦੇ ਦੇ ਲਈ ਇਹ ਧਰਨਾ ਵੀ ਰੱਖਿਆ ਗਿਆ, ਇਸ ਇਹ ਗਰੁੱਪ ਵੀ ਬਣਾਇਆ ਗਿਆ। ਇਸ ਗਰੁੱਪ ਦੇ ਵਿੱਚ ਆਪਾਂ ਜਿਹੜਾ ਹੈ ਸਾਰੇ ਇਕੱਠੇ ਬਣਾ ਕੇ ਜਿੰਨੇ ਵੀ ਆਪਾਂ ਨੂੰ ਜਿੰਨੇ ਬੱਚੇ ਵੱਧ ਤੋਂ ਵੱਧ ਗਰੁੱਪ ਦੇ ਵਿੱਚ ਜੁਆਇਨ ਹੋਣਗੇ, ਉਹਨਾਂ ਸਾਰਿਆਂ ਨੂੰ ਜਿੰਨੇ ਜਿੰਨੇ ਆਣਗੀ ਪੇਮੈਂਟ ਆਏਗੀ ਉਹ ਲਗਾ ਕੇ ਆਪਾਂ ਸਰਕਾਰ ਨੂੰ ਇੱਕ ਨੋਟਿਸ ਭੇਜਾਂਗੇ। ਉਸ ਤੋਂ ਬਾਅਦ ਪਟੀਸ਼ਨ ਪਾਊਗੀ, ਦੋ ਜਾਂ ਤਿੰਨ ਹੀਅਰਿੰਗਸ ਦੇ ਵਿੱਚ ਜਿਹੜਾ ਹੈ ਆਪਾਂ ਨੂੰ ਨੋਟੀਫਿਕੇਸ਼ਨ ਮਿਲ ਜੂਗਾ। ਨਾਲ ਨਾਲ ਆਪਾਂ ਥੋੜ੍ਹਾ ਜਿਹਾ ਜਿੰਨਾ ਵੀ ਯੂਨੀਅਨ ਵੱਲੋਂ ਜਦੋਂ ਧਰਨਾ ਰੱਖਿਆ ਜਾਊਗਾ ਉਸ ਦੇ ਵਿੱਚ ਤੁਸੀਂ ਸਹਿਯੋਗ ਕਰਨਾ, ਬਸ ਇਹ ਕੰਮ ਹੈ, ਇਸ ਤੋਂ ਵੱਧ ਕੇ ਕੋਈ ਕੰਮ ਨਹੀਂ ਕਿ ਨਾਲ ਨਾਲ ਤੁਸੀਂ ਆਪਣੀ ਤਿਆਰੀਆਂ ਕਰੀ ਜਾਓ, ਨਾਲ ਨਾਲ ਤੁਹਾਡਾ ਜਿਹੜਾ ਹੈ ਇਹ ਸਿਸਟਮ ਜਿਹੜਾ ਹੈ ਚੱਲਦਾ ਰਹੂਗਾ। ਤਾਂ ਇਸ ਕਰਕੇ ਜੇ ਸੱਚੀ ਤੁਸੀਂ ਆਪਦੇ ਸੁਪਨੇ ਨੂੰ ਸਾਕਾਰ ਕਰਨਾ, ਮੈਂ ਜੇ ਤੁਸੀਂ ਇਸ ਚੀਜ਼ ਨੂੰ ਅੱਜ ਵੀ ਲਾਈਟਲੀ ਲਿਆ ਕਿ ਨਹੀਂ ਕੋਈ ਗੱਲ ਨਹੀਂ, ਨਾ ਇਹ ਟੈਟ ਨਹੀਂ ਆਉਂਦਾ, ਤਾਂ ਮੈਂ ਤੁਹਾਨੂੰ ਕਹਿੰਦਾ ਵੀ ਜਿਹੜੇ ਬੱਚੇ ਪਹਿਲਾਂ, ਜਿਹੜੇ ਸਟੂਡੈਂਟਸ ਪਹਿਲਾਂ ਏਜ ਓਵਰ ਹੋ ਗਈ, ਜਿਨ੍ਹਾਂ ਦੀ ਉਮਰ ਲੰਘ ਗਈ, ਠੀਕ ਹੈ, ਅੱਜ ਉਹ ਉਮਰ ਹੱਦ ਦੀ ਮੰਗ ਰੱਖ ਰਿਹਾ ਕਿ ਉਮਰ ਹੱਦ ਦੀ ਛੋਟ ਦਿੱਤੀ ਜਾਵੇ, ਤੇ ਕੱਲ੍ਹ ਨੂੰ ਤੁਸੀਂ ਉਹਨਾਂ ਦੇ ਵਿੱਚ ਹੋਵੋਗੇ, ਠੀਕ ਹੈ। ਇੱਕ ਵਾਰ ਦਾ ਲੰਘਿਆ ਸਮਾਂ ਦੁਬਾਰਾ ਹੱਥ ਨਹੀਂ ਆਉਂਦਾ, ਇਹ ਸਿਆਣੇ ਨੇ ਕਿਹਾ, ਠੀਕ ਹੈ। ਜੇ ਅੱਜ ਵੀ ਆਪਾਂ ਇਸ ਚੀਜ਼ ਦੇ ਵਿੱਚ ਥੋੜ੍ਹਾ ਜਿਹਾ ਵਰਤਦੇ ਰਹੇ ਕਿ ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਿਉਂਕਿ ਆਪਣੀ ਪੰਜਾਬੀ ਦੀ ਆਦਤ ਹੈ ਜਦੋਂ ਸਿਰ ਦੇ ਉੱਪਰ ਪਾਣੀ ਨਾ ਲੰਘ ਜਾਵੇ ਨਾ, ਓਨਾ ਤੱਕ ਆਪਾਂ ਗੌਰ ਨਹੀਂ ਕਰਦੇ। ਤਾਂ ਜੇ ਇੱਕ ਵਾਰ ਦਾ ਲੰਘਿਆ ਸਮਾਂ ਦੁਬਾਰਾ ਹੱਥ ਨਹੀਂ ਆਉਂਦਾ। ਇਹ ਆਪਾਂ ਨੂੰ ਆਪਾਂ ਅਕਸਰ ਵਿਚਾਰ ਵੀ ਬੋਲਿਆ, ਕੰਧਾਂ 'ਤੇ ਲਿਖਿਆ ਹੋਇਆ ਪੜ੍ਹਿਆ ਵੀ ਹੋਇਆ, ਠੀਕ ਹੈ, ਅਤੇ ਔਰ ਸਕੂਲਾਂ ਦੇ ਵਿੱਚ ਸਾਰਿਆਂ ਨੇ ਵਿਚਾਰ ਵੀ ਇਹ ਬੋਲੇ ਹੋਏ ਨੇ, ਪਰ ਇਸ ਚੀਜ਼ ਦੇ ਚੀਜ਼ ਦੇ ਉੱਪਰ ਅਮਲ ਕਰੋ। ਤੁਹਾਡੇ ਫਾਇਦੇ ਦੇ ਲਈ ਚੀਜ਼ ਕਹਿ ਰਿਹਾ, ਬੋਲ ਰਿਹਾ। ਜਿਹੜੀ ਚੀਜ਼ ਸਾਡੇ ਕੋਲ ਨਿਊਜ਼ ਆਉਂਦੀ ਹੈ, ਓਥੈਂਟਿਕ ਹੁੰਦੀ ਹੈ। ਜਦ ਕਿ ਮੈਂ ਖੁਦ ਮੀਟਿੰਗ ਕਰਕੇ ਆਇਆ, ਮੀਟਿੰਗ ਦੇ ਵਿੱਚ ਜੋ ਸਾਨੂੰ ਰਿਪਲਾਈ ਮਿਲਿਆ ਉਹ ਤੁਹਾਨੂੰ ਅਸੀਂ ਦੱਸਿਆ ਕਿ ਬਈ ਪੋਸਟਾਂ ਆ ਜਾਣੀਆਂ, ਪੋਸਟਾਂ ਆ ਗਈਆਂ ਤਾਂ ਕੁਛ ਵੀ ਨਹੀਂ ਬਣਨਾ। ਬਾਅਦ ਦੇ ਵਿੱਚ ਕਹਿੰਦੇ ਨਾ, ਬਾਅਦ ਮੇਂ ਪਛਤਾਏ ਕਾ ਕਿਆ ਫਾਇਦਾ ਜਬ ਚਿੜੀਆ ਚੁੱਗੀ ਖੇਤ। ਤਾਂ ਇਹ ਕਿਤੇ ਨਾ ਕਿਤੇ ਗੱਲਾਂ ਬਾਅਦ ਵਿੱਚ ਸੱਚ ਹੁੰਦੀਆਂ, ਠੀਕ ਹੈ। ਇਸ ਕਰਕੇ ਕਾਫੀ ਬੱਚੇ ਸਾਨੂੰ ਪੁੱਛ ਲੈਂਦੇ ਆ ਕਿ ਸਰ ਮਾਸਟਰ ਕੈਡਰ ਵਾਲੇ ਹਾਂ ਅਸੀਂ, ਸਾਡਾ ਪੀ ਐੱਸ ਟੈੱਟ ਕੁਆਲੀਫਾਈਡ ਨਹੀਂ ਹੈਗਾ। ਤਾਂ ਉਹਨਾਂ ਲਈ ਜਿਹੜਾ ਜੋ ਵੀ ਸਾਡੀ ਇੱਕ ਕਮੇਟੀ, ਐਕਸਪਰਟ ਕਮੇਟੀ ਬਣਾਈ ਹੈ, ਉਹਨਾਂ ਨੇ ਜੋ ਵੀ ਸਾਨੂੰ ਪ੍ਰੂਫ ਦਿੱਤੇ ਨੇ, ਉਹਨਾਂ ਦੇ ਆਧਾਰ ਦੇ ਉੱਪਰ ਕੇਸ ਲੱਗੂਗਾ। ਜਲਦੀ ਨੋਟੀਫਿਕੇਸ਼ਨ ਦੇਖਣ ਨੂੰ ਮਿਲੂਗਾ। ਦੋ ਧਰਨੇ ਲਾਵਾਂਗੇ, ਨਾਲ ਦੇ ਨਾਲ ਨੋਟੀਫਿਕੇਸ਼ਨ ਆ ਜਾਊਗਾ, ਨਾਲ ਨਾਲ ਆਪਾਂ ਇਹ ਕੰਮ ਚ ਕਰਾਂਗੇ। ਮੈਂ ਤੁਹਾਨੂੰ ਇਹ ਕਹਿ ਰਿਹਾ, ਦੋ ਮਹੀਨੇ ਦੇ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਲੈ ਕੇ ਦੇਵਾਂਗਾ ਔਰ ਤੁਹਾਡੇ ਕੋਲ ਪ੍ਰੋਪਰ ਸਮਾਂ ਹੋਊਗਾ ਤਿਆਰੀ ਨੂੰ ਲੈ ਕੇ, ਠੀਕ ਹੈ। ਔਰ ਜੋ ਵੀ ਪਿੱਛੇ ਖਾਮੀਆਂ ਰਹੀਆਂ ਸਕੂਲ ਸਿਲੇਬਸ ਦੇ ਵਿੱਚ, ਸਾਰਾ ਕੁਛ ਆਪਾਂ ਜਿਹੜਾ ਹੈ ਉਸ ਦੇ ਉੱਪਰ ਸਰਕਾਰ ਨੂੰ ਇੱਕ ਇੱਕ ਚੀਜ਼ ਪੁਆਇੰਟ ਦੇ ਉੱਪਰ ਦੱਸਾਂਗੇ। ਔਰ ਇਸ ਤੋਂ ਇਸ ਇਹ ਪੇਪਰ ਜਿਹੜਾ ਹੋਊਗਾ ਸਭ ਤੋਂ ਵਧੀਆ ਪੇਪਰ ਹੋਊਗਾ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ, ਕਿਉਂਕਿ ਜਦੋਂ ਕੋਰਟ ਦੇ ਵਿੱਚ ਕੇਸ ਪਊਗਾ ਨਾ ਤਾਂ ਡਿਪਾਰਟਮੈਂਟ ਕਦੇ ਵੀ ਅਣਗਹਿਲੀ ਨਹੀਂ ਕਰੂਗਾ ਇਸ ਚੀਜ਼ ਨੂੰ ਲੈ ਕੇ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜਿਵੇਂ ਵੀ ਤੁਸੀਂ ਸਹਿਯੋਗ ਕਰ ਸਕਦੇ ਕਰੋ, ਇਸ ਗਰੁੱਪ ਨੂੰ ਜੁਆਇਨ ਕਰੋ, ਜਿਹੜਾ ਤੁਹਾਨੂੰ ਚੈਟ ਬਾਕਸ ਦੇ ਵਿੱਚ, ਮੈਂ ਫਿਰ ਰਿਪੀਟ ਕਰ ਰਿਹਾ, ਚੈਟ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਦਿੱਤਾ ਗਿਆ। ਉਸ ਲਿੰਕ ਨੂੰ ਜਦੋਂ ਤੁਸੀਂ ਓਪਨ ਕਰੋਗੇ ਤਾਂ ਤੁਸੀਂ ਇੱਕ ਪੇਜ ਦੇ ਉੱਪਰ ਜਾਓਗੇ, ਕ੍ਰੋਮ ਦੇ ਜਾਂ ਗੂਗਲ ਦੇ, ਉੱਥੋਂ ਤੁਸੀਂ ਜੁਆਇਨ ਗਰੁੱਪ ਦੇ ਆਪਸ਼ਨ ਦੇ ਉੱਪਰ ਕਲਿੱਕ ਕਰਨਾ, ਤੁਸੀਂ ਗਰੁੱਪ ਦੇ ਵਿੱਚ ਐਡ ਹੋ ਜਾਓਗੇ, ਠੀਕ ਹੈ। ਜਦੋਂ ਤੁਸੀਂ ਐਡ ਹੋ ਜਾਓਗੇ, ਚੈਟ ਓਪਨ ਹੈ, ਤੁਸੀਂ ਆਪਦਾ ਰਿਵਿਊ ਰੱਖ ਸਕਦੇ ਹੋ, ਠੀਕ ਹੈ। ਅਤੇ ਉਸ ਤੋਂ ਬਾਅਦ ਆਪਾਂ ਜੋ ਜੋ ਵੀ ਆਪ ਨੂੰ ਜਿਹੜੀ ਅਗਲੀ ਕਾਰਵਾਈ ਹੋਊਗੀ ਤੁਹਾਨੂੰ ਗਰੁੱਪ ਦੇ ਵਿੱਚ ਅਸੀਂ ਦੱਸਾਂਗੇ। ਸਭ ਤੋਂ ਪਹਿਲਾਂ ਤੁਹਾਡਾ ਗਰੁੱਪ ਦੇ ਵਿੱਚ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ। ਦੂਜੀ ਗੱਲ, ਗਿਆਰਾਂ ਨਵੰਬਰ ਨੂੰ ਇਹ ਧਰਨਾ ਰੱਖਿਆ ਗਿਆ, ਸਾਰੇ ਜਣੇ ਇਸ ਇਸ ਧਰਨੇ ਦੇ ਵਿੱਚ ਸ਼ਾਮਲ ਹੋਣਗੇ, ਠੀਕ ਹੈ। ਵੇਰਕਾ ਪਲਾਂਟ ਸੰਗਰੂਰ ਤੋਂ ਹੋ ਕੇ ਮੁੱਖ ਮੰਤਰੀ ਰਿਹਾਇਸ਼ ਤੱਕ ਆਪਾਂ ਜਿਹੜਾ ਹੈ ਇਹ ਰੋਸ ਮਾਰਚ ਕਰਨਾ ਹੈ। ਬਾਕੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਮੇਰੇ ਨੰਬਰ ਦੇ ਉੱਪਰ, ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ, ਬਾਹਠ ਅੱਠ ਸੌ ਦੋ ਛਿਆਹਠ ਚਾਰ ਸੌ ਛਿਆਨਵੇਂ, six two eight zero two double six four nine six. ਔਰ ਇਹ ਮਾਨਸੇ ਤੋਂ ਪ੍ਰਦੀਪ ਗੁਰੂ ਨੇ ਉਪ ਪ੍ਰਧਾਨ, ਤੁਸੀਂ ਇਹਨਾਂ ਦੇ ਜਿਹੜਾ ਹੈ ਨੰਬਰ ਦੇ ਉੱਪਰ ਵੀ ਜਿਹੜਾ ਹੈ ਮੈਸੇਜ ਕਾਲ ਕਰ ਸਕਦੇ ਹੋ। ਤਾਂ ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਪੁੱਛ ਸਕਦੇ ਹੋ ਕੁਛ ਵੀ, ਕੋਈ ਚੀਜ਼ ਕੁਆਇਰੀ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ। ਸੋ ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਅੱਗੇ ਵੀ ਅਪਡੇਟ ਜਿਹੜੀਆਂ ਨੇ ਮਿਲਦੀਆਂ ਰਹਿਣ। ਸੋ ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।